ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ ਦੋਸਤੋ? ਸੋ ਸਭ ਤੋਂ ਪਹਿਲਾਂ ਮੈਂ ਦੋਸਤੋ ਤੁਹਾਡਾ ਸਵਾਗਤ ਕਰਦਾ ਹਾਂ ਆਪਣੇ YouTube channel ਤੇ Facebook page News Raj farm ਵਿੱਚ। ਦੋਸਤੋ, ਅੱਜ ਤੁਹਾਨੂੰ ਮੈਂ ਬਲੈਕਪੂਲ ਦੇ ਵਿੱਚ ਜਿਹੜੇ ਝੂਲੇ ਦਿਖਾਊਂਗਾ, ਕੁਛ ਐਕਟੀਵਿਟੀਆਂ ਜਿਹੜੀਆਂ ਬੱਚਿਆਂ ਦੀਆਂ ਖੇਡਾਂ ਦਿਖਾਊਂਗਾ ਤੇ ਉਮੀਦ ਕਰਦਾ ਕਿ ਤੁਹਾਨੂੰ ਇਹ ਪਸੰਦ ਜ਼ਰੂਰ ਆਊਗੀ। ਇੱਕ ਮੇਰੀ ਤੁਹਾਡੇ ਅੱਗੇ ਰਿਕੁਐਸਟ ਆ ਦੋਸਤੋ, ਜਿਹੜੇ ਮੇਰੇ ਵੀਰ ਫੇਸਬੁੱਕ ਪੇਜ ਜਾਂ YouTube channel ਤੇ ਨਵੇਂ ਆਏ ਆ, ਮੈਂ ਉਹਨਾਂ ਅੱਗੇ ਰਿਕੁਐਸਟ ਕਰਦਾ ਕਿ ਤੁਸੀਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਜਿਹੜਾ ਮੇਰਾ ਪੇਜ ਆ ਉਹਨੂੰ ਤੁਸੀਂ ਫੋਲੋ ਕਰ ਲਓ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨ ਤੋਂ ਬਾਅਦ ਤੁਸੀਂ ਆਲ ਵਾਲਾ ਬਟਨ ਸੈੱਟ ਕਰ ਲਿਓ, ਤਾਂ ਜੋ ਕਿ ਜਿਹੜੀ ਮੇਰੇ ਚੈਨਲ ਤੇ ਆਉਣ ਵਾਲੀਆਂ ਨਵੀਆਂ ਅਪਡੇਟ ਆ ਜਾਂ ਆਉਣ ਵਾਲੀ ਵੀਡੀਓ ਆ, ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਸੋ ਵੈਸੇ ਤਾਂ ਦੋਸਤੋ ਆਪਾਂ ਪੰਜਾਬ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਬਹੁਤ ਮੇਲੇ, ਬਹੁਤ ਝੂਲੇ ਦੇਖੇ ਆ, ਪਰ ਆਪਣੇ ਨਾਲੋਂ ਅਲੱਗ ਝੂਲੇ ਆ ਜਿਹੜੇ ਮੰਨ ਲਓ ਬਾਹਰਲੀ ਵਿਦੇਸ਼ ਦੀ ਧਰਤੀ ਦੇ ਉੱਪਰ ਮੈਂ ਦੇਖੇ ਆ ਤੇ ਕੁਛ ਦੇ ਵਿੱਚ ਮੈਂ ਇੰਜੋਏ ਵੀ ਕੀਤਾ, ਝੂਟੇ ਵੀ ਲਏ, ਦੇਖਿਆ ਬੈਠ ਕੇ, ਵਧੀਆ ਲੱਗਾ ਮੈਨੂੰ। ਬਾਕੀ ਇਹਨਾਂ ਦਾ ਜੇ ਦੇਖਿਆ ਜਾਵੇ ਇੱਕ ਕਲਚਰ ਵੱਖਰਾ ਆ, ਇੱਕ ਇੰਜੋਏ ਕਰਨ ਦਾ ਤਰੀਕਾ ਵੱਖਰਾ ਆ। ਟੈਨਸ਼ਨਾਂ ਥੋੜ੍ਹੀਆਂ ਜਿਹੀਆਂ ਆਪਣੇ ਨਾਲੋਂ ਇਹ ਘੱਟ ਰੱਖਦੇ ਆ, ਕਿਉਂਕਿ ਪੰਜ ਦਿਨ ਕੰਮ ਕਰਨਾ ਹੁੰਦਾ ਆ ਤੇ ਫਿਰ ਸੈਚਰਡੇ ਸੰਡੇ ਇਹਨਾਂ ਨੇ ਇੰਜੋਏ ਕਰਨਾ ਹੁੰਦਾ ਆ, ਕਿਉਂਕਿ ਇਹਨਾਂ ਦਾ ਇਹੀ ਹੋਲੀਡੇ ਹੁੰਦਾ ਆ ਦੋ ਦਿਨ, ਤਾਂ ਇਹਨਾਂ ਨੇ ਆਪਣਾ ਜਿਹੜਾ ਪੰਜਾਂ ਦਿਨਾਂ ਦਾ ਕਮਾਇਆ ਇੰਜੋਏ ਕਰਨਾ ਹੀ ਕਰਨਾ ਆ, ਜੋੜਨ ਦੇ ਚੱਕਰ 'ਚ ਬਹੁਤ ਘੱਟ ਪੈਂਦੇ ਆ। ਬਾਕੀ ਆਪੋ ਆਪਣੀ ਹਰ ਇੱਕ ਦੀ ਸਟੇਟਮੈਂਟ ਹੁੰਦੀ ਆ, ਲਾਈਫ ਸਟਾਈਲ ਹੁੰਦਾ ਆ। ਅਸੀਂ ਵੀ ਪਰਿਵਾਰ ਸਮੇਤ ਗਏ। ਚਲੋ ਮੇਰਾ ਤਾਂ ਫਸਟ ਟਾਈਮ ਆ ਇੱਥੇ ਇੰਗਲੈਂਡ ਦੇ ਵਿੱਚ ਘੁੰਮਣਾ ਫਿਰਨਾ, ਤੇ ਜਿੰਨਾ ਕੁ ਮੈਨੂੰ ਲੱਗਾ ਕਿ ਅਸੀਂ ਇੰਜੋਏ ਬਹੁਤ ਕੀਤਾ। ਇੰਜੋਏ ਅਸੀਂ ਘੱਟੋ ਘੱਟ ਇਸ ਇਸ ਜਗ੍ਹਾ ਉੱਪਰ ਬਲੈਕਪੂਲ ਜਿਹੜਾ ਇਹ ਬਣਿਆ ਹੋਇਆ ਵਾ ਦੋਸਤੋ, ਮੈਂ ਥੋੜ੍ਹਾ ਜਿਹਾ ਪਹਿਲਾਂ ਤੁਹਾਡੇ ਧਿਆਨ 'ਚ ਲਿਆ ਦਾਂ। ਇਹ ਦੋਸਤੋ ਸਮੁੰਦਰ ਦੇ ਕੰਢੇ ਦੇ ਵਿੱਚ ਬਣਿਆ ਹੋਇਆ ਤੇ ਸਮੁੰਦਰ ਦੇ ਵਿੱਚ ਇਹ ਝੂਲੇ ਲੱਗੇ ਹੋਏ ਆ ਤੇ ਇਹਨੂੰ ਪੁਲ ਟਾਈਪ ਬਣਾਇਆ ਗਿਆ ਵਾ, ਫਰਨੀਚਰ ਥੱਲੇ ਲੱਗਾ ਹੋਇਆ, ਲੱਕੜ ਦੇ ਨਾਲ ਬਣਿਆ ਹੋਇਆ ਇਹ।
ਬਾਕੀ ਝੂਲੇ ਬਹੁਤ ਹੀ ਵੱਡੇ ਵੱਡੇ ਇਹਦੇ ਵਿੱਚ ਤੁਸੀਂ ਦੇਖੋਗੇ, ਮੈਂ ਤੁਹਾਨੂੰ ਇਕੱਲੇ ਇਕੱਲੇ ਝੂਲੇ ਦਿਖਾਊਂਗਾ ਤੇ ਉਮੀਦ ਕਰਦਾ ਵਾਂ ਕਿ ਤੁਹਾਨੂੰ ਇਹ ਪਸੰਦ ਵੀ ਆਉਣਗੇ, ਕਿਉਂਕਿ ਅਸੀਂ ਤੇ ਬਹੁਤ ਇੰਜੋਏ ਕੀਤਾ ਦੋਸਤੋ। ਬਾਕੀ ਤੁਸੀਂ ਦੇਖ ਕੇ ਦੱਸਿਓ ਵੀਡੀਓ 'ਚ ਕਿ ਕੀ ਕਮੀ ਪੇਸ਼ੀ ਰਹਿ ਗਈ ਅਤੇ ਕੀ ਮੰਨ ਲਓ ਤੁਹਾਨੂੰ ਵਧੀਆ ਚੀਜ਼ ਲੱਗੀ ਕਿਹੜਾ। ਆਹ ਜਿਹੜਾ ਪੰਘੂੜਾ ਆ ਦੋਸਤੋ, ਇਹਦੇ 'ਚ ਵੀ ਮੈਂ ਕਾਫੀ ਇੰਜੋਏ ਕੀਤਾ, ਬਹੁਤ ਹੀ ਵਧੀਆ ਲੱਗਾ ਬੈਠ ਕੇ। ਇਹ ਗੋਲ ਚੱਕਰੀ ਜਿਹੀ ਵਾਂਗੂ ਘੁੰਮਦਾ ਆ, ਪਰ ਇਹਦੀ ਸਪੀਡ ਬਹੁਤ ਜ਼ਿਆਦੀ ਆ। ਕਈ ਕਈ ਤਾਂ ਇਹਦੇ 'ਚ ਚੀਕਾਂ ਵੀ ਛੱਡ ਜਾਂਦੇ ਆ ਅਤੇ ਵਧੀਆ ਮੰਨ ਲਓ ਇੰਜੋਏ ਕੀਤਾ। ਬਾਕੀ ਸ਼ਾਮ ਦੇ ਨਾਈਟ ਦਾ ਟਾਈਮ ਸੀਗਾ, ਤੁਸੀਂ ਦੇਖ ਸਕਦੇ ਆ ਡੈਕੋਰੇਸ਼ਨ ਬਹੁਤ ਹੀ ਵਧੀਆ, ਲਾਈਟਾਂ ਲੂਟਾਂ ਲੱਗੀਆਂ ਸੀ। ਮੰਨ ਲਓ ਇੱਕ ਵਾਰ ਬੰਦਾ ਯਾਨੀ ਕਿ ਬੰਦਾ, ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਬੰਦਾ ਕਿੰਨੇ ਵੀ ਜ਼ਿਆਦਾ ਸਟਰੈਸ ਦੇ ਵਿੱਚ ਕਿਉਂ ਨਾ ਹੋਵੇ, ਪਰ ਜਦੋਂ ਬੰਦਾ ਮੰਨ ਲਓ ਇੱਦਾਂ ਬਾਹਰ ਅੰਦਰ ਘੁੰਮਣ ਆਉਂਦਾ ਜਾਂ ਇੱਦਾਂ ਦੀਆਂ ਨਵੀਆਂ ਨਵੀਆਂ ਸਿਟੀ 'ਚ ਜਾ ਕੇ ਜਾਂ ਟਾਊਨ 'ਚ ਜਾ ਕੇ ਐਕਟੀਵਿਟੀਆਂ ਦੇਖਦਾ ਆ, ਤਾਂ ਬੰਦੇ ਦਾ ਵੈਸੇ ਹੀ ਮਨ ਹਲਕਾ ਹੋ ਜਾਂਦਾ ਆ। ਯਾਨੀ ਕਿ ਲਾਈਫ ਬਿਜੀ ਨੂੰ ਇੱਕ ਸਾਈਡ 'ਤੇ ਰੱਖ ਕੇ ਅਤੇ ਬੰਦਾ ਕੁਛ ਪਲ ਕੁਛ ਲਾਈਫ ਜ਼ਿੰਦਗੀ ਦੇ ਵੱਖਰੇ ਹੀ ਮੰਨ ਲਓ ਇੰਜੋਏ ਕਰਦਾ ਆ। ਅਤੇ ਇਸ ਤੋਂ ਬਾਅਦ ਫਿਰ ਦੋਸਤੋ ਮੇਰੇ ਭਾਣਜੇ ਨੇ ਇਸ 'ਤੇ ਝੂਟਾ ਲੈਣਾ ਸੀ, ਉਹ ਕਹਿੰਦਾ, ਕਿਉਂਕਿ ਇੱਕ ਗੱਲ ਬੜੀ ਵਧੀਆ ਲੱਗੀ ਦੋ ਦੋਸਤੋ ਕਿ ਬੱਚਿਆਂ ਦੇ ਅਲੱਗ ਆ, ਬੰਦਿਆਂ ਦੇ ਵਾਸਤੇ ਮੁੰਡੇ ਯੰਗ ਬਲੱਡ ਰਿਲੇਸ਼ਨ ਦੇ ਜਿਹੜੇ ਉਹਨਾਂ ਲਈ ਵ- ਵੱਖਰੇ ਜਿਹੜੇ ਮੰਨ ਲਓ ਪੰਘੂੜੇ ਲਾਏ ਸੀਗੇ ਅਤੇ ਬਜ਼ੁਰਗਾਂ ਵਾਸਤੇ ਵੀ ਸੀਗੇ। ਇਹ ਮੈਂ ਇੱਕ ਗੱਲ ਜ਼ਰੂਰ ਇਸ ਕੰਟਰੀ ਦੀ ਦੇਖੀ ਕਿ ਜਿਹੜੇ ਇਹਨਾਂ ਦੇ ਆਉਣ ਵਾਲਾ ਭਵਿੱਖ ਆ, ਜਿਹੜੇ ਬੱਚੇ ਆ ਛੋਟੇ, ਉਹਨਾਂ ਦੀ ਬਾਹਲੀ ਜ਼ਿਆਦਾ ਕੇਅਰ ਕਰਦੇ ਆ। ਉਹਨਾਂ ਦੀ ਹਰ ਇੱਕ ਮੰਨ ਲਓ ਨਿੱਕੀ ਨਿੱਕੀ ਜਿਹੜੀ ਸਹੂਲਤ ਹੁੰਦੀ ਆ ਨਾ, ਉਹ ਇਹਨਾਂ ਦੇ ਧਿਆਨ 'ਚ ਹੁੰਦੀ ਆ ਕਿ ਬੱਚਿਆਂ ਨੂੰ ਆਹ ਚੀਜ਼ ਦੀ ਜ਼ਰੂਰਤ ਆ, ਇਸ ਦੀ ਜ਼ਰੂਰਤ ਆ। ਇਹ ਇਕੱਲੀ ਇਹ ਕੰਟਰੀ ਨਹੀਂ, ਹੋਰ ਕੰਟਰੀਆਂ ਵੀ ਜਿੰਨੀ ਕੁ ਮੈਂ ਨੌਲੇਜ ਰੱਖਦਾ ਕਿ ਇਹ ਆਉਣ ਵਾਲਾ ਭਵਿੱਖ ਆ ਜਿਹੜਾ ਬੱਚਿਆਂ ਦਾ, ਉਹਨਾਂ ਦਾ ਬਾਹਲਾ ਜ਼ਿਆਦਾ ਖਿਆਲ ਰੱਖਦੀ ਆ। ਦੋਸਤੋ, ਇਸ ਪੰਘੂੜੇ ਦੀ ਜੇ ਗੱਲ ਕਰੀਏ, ਇਹਦੇ 'ਚ ਵੀ ਜਦੋਂ ਬੈਠਾ ਮੈਂ ਤਾਂ ਇਹ ਤਾਂ ਧੌਣ ਨੂੰ ਝਟਕਾ ਮਾਰਦਾ ਇੰਨਾ ਮੰਨ ਲਓ ਤੇਜ਼, ਇੱਥੇ ਇਹ ਇਸ ਪੁਆਇੰਟ 'ਤੇ ਜਾ ਕੇ ਇਹ ਗੋਲ ਗੋਲ ਘੁੰਮਦਾ ਆ। ਅਤੇ ਆਹ ਦੇਖੋ, ਬਾਕੀ ਇਹਨੂੰ ਬੈਲਟਾਂ ਲਾ ਕੇ ਪੂਰੀਆਂ ਪ੍ਰੋਪਰ ਪਹਿਲਾਂ ਦੱਸ ਦਿੰਦੇ ਆ ਕਿ ਇੱਦਾਂ ਬੈਠਣਾ ਆ। ਜਿਵੇਂ ਹੁਣ ਆ ਇੱਧਰ ਦੇਖ ਸਕਦੇ ਆ, ਜਿਵੇਂ ਆਪਣੇ ਵੀ ਮੇਲਿਆਂ 'ਚ ਹੁੰਦੇ ਸੀ, ਆਪਣੇ ਉਹ ਦੂਸਰੇ ਟਰੈਕਟਰ 'ਤੇ ਚੱਲਦੇ ਹੁੰਦੇ ਸੀ, ਇੱਧਰ ਹੁਣ ਮਸ਼ੀਨਾਂ ਇਲੈਕਟ੍ਰੋਨਿਕ ਹੈਗੀਆਂ। ਆਹ ਦੇਖੋ ਘੋੜੇ ਜਿਹੜੇ ਆਪਾਂ ਕਹਿੰਦਾ ਘੋੜੇ 'ਤੇ, ਤੁਹਾਨੂੰ ਵੀ ਯਾਦ ਹੋਣਾ, ਮੈਨੂੰ ਵੀ ਯਾਦ ਆ, ਬਾਪੂ ਪ ਪਾਪੇ ਨਾਲ ਜਾਂਦੇ ਹੁੰਦੇ ਸੀ ਅਤੇ ਪਾਪੇ ਨੂੰ ਕਹਿਣਾ ਘੋੜੇ 'ਤੇ ਝੂਟੇ ਲੈਣੇ ਆ, ਜਿੱਦ ਕਰਨੀ ਹੈ ਨਾ ਬੱਚਿਆਂ ਦਾ ਆਪੋ ਆਪਣਾ ਹੁੰਦਾ। ਇਹ ਵੀ ਦੇਖੋ ਬਹੁਤ ਹੀ ਵਧੀਆ ਮੰਨ ਲਓ ਸਿਸਟਮ ਦੇਖਣ ਨੂੰ ਮਿਲਿਆ ਇੱਥੇ, ਬੱਚਿਆਂ ਨੇ ਖਾਸ ਕਰਕੇ ਪੂਰਾ ਇੰਜੋਏ ਕੀਤਾ। ਬਾਕੀ ਇੱਧਰਲੇ ਪਾਸੇ ਦੋਸਤੋ ਫਿਰ ਮੈਂ ਗੱਡੀ ਵੀ ਚਲਾਉਣ ਲੱਗ ਪਿਆ। ਮੈਂ ਕਿਹਾ ਚਲੋ ਹੁਣ ਆਏ ਤਾਂ ਹੈਗੇ ਆ, ਲਾਹਾ ਲੈ ਲਈਏ, ਗੱਡੀ ਵੀ ਜ਼ਰੂਰ ਚਲਾਉਣੀ ਆ।
ਇਹਦੇ 'ਚ ਵੀ ਉਹਦੇ ਕਹਿਣ ਵਾਂਗੂ ਬਾਹਲੀ ਅੱਗ ਆ ਵੀ, ਬਾਹਲਾ ਕਰੰਟ ਆ, ਬੜੀਆਂ ਤੇਜ਼ ਚੱਲਦੀਆਂ। ਵੇਖੋ ਜਦੋਂ ਬੰਦੇ 'ਚ ਵੱਜਦੀ ਆ। ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ, ਮੇਰਾ ਐਕਸਪੀਰੀਅੰਸ ਰਿਹਾ ਜੋ ਵੀ, ਜੇ ਕਿਸੇ ਨੂੰ ਕੋਈ ਡਿਸਕ ਦੀ ਜਾਂ ਲੱਕ ਦੀ ਪ੍ਰੋਬਲਮ ਆ, ਉਹ ਨਾ ਇਹ ਚਲਾਵੇ, ਕਿਉਂਕਿ ਜਦੋਂ ਤੁਸੀਂ ਚਲਾਉਣੇ ਆ ਨਾ ਤਾਂ ਤੁਹਾਡੇ ਵਿੱਚ ਕੋਈ ਲਿਆ ਕੇ ਪਿੱਛੋਂ ਮਾਰਦਾ ਤਾਂ ਸਰੀਰ ਨੂੰ ਝਟਕਾ ਬਹੁਤ ਜ਼ਿਆਦਾ ਲੱਗਦਾ ਆ। ਇਸ ਕਰਕੇ ਇੱਕ ਓਲਡ ਏਜ ਪਰਸਨ ਨੂੰ ਨਹੀਂ ਇਹ ਚਲਾਉਣੀ ਚਾਹੀਦੀ, ਕਿਉਂਕਿ ਸੇਫਟੀ ਸੇਫਟੀ ਹੀ ਆ, ਜੇ ਸੇਫਟੀ 'ਚ ਰਵਾਂਗੇ ਵਧੀਆ ਆ। ਫਿਰ ਭੂੜੇ 'ਤੇ ਗੁਰਬਾਜ ਕਹਿੰਦਾ ਆਪਾਂ ਮੈਂ ਇਸ 'ਤੇ ਝੂਟਾ ਲੈਣਾ ਆ। ਆਹ ਦੇਖੋ, ਇਹ ਆਹ ਦੇਖੋ ਮੁੰਡਾ ਆਪਣਾ ਮੰਨ ਲਓ ਕਿੰਨੇ ਇੰਜੋਏ ਕਰ ਰਿਹਾ ਵਾ। ਬਾਕੀ ਦੋਸਤੋ ਵਧੀਆ ਲੱਗਾ, ਦੇਖੋ ਕਿ ਕੋਈ ਉੱਪਰ ਨੂੰ ਜਾਂਦਾ ਪਲੇਨ, ਕੋਈ ਥੱਲੇ ਨੂੰ, ਫੀਲਿੰਗ ਪੂਰੀ ਪਲੇਨ ਵਾਲੀ ਦਵਾ ਦਿੰਦੇ ਬੱਚੇ ਨੂੰ, ਬਹੁਤ ਵਧੀਆ ਗੱਲ ਲੱਗੀ। ਅਤੇ ਬਾਕੀ ਕੰਟਰੀਆਂ ਦੇ ਵਿੱਚ ਆਪੋ ਆਪਣੇ ਕਲਚਰ ਆ ਦੋਸਤੋ, ਕੋਈ ਕਿਸ ਤਰੀਕੇ ਨਾਲ ਇੰਜੋਏ ਕਰਦਾ, ਕੋਈ ਕਿਸ ਤਰੀਕੇ ਨਾਲ ਇੰਜੋਏ ਕਰਦਾ। ਬਾਕੀ ਆਹ ਜਿਹੜਾ ਉੱਪਰ ਵੱਡਾ ਚੰਡੋਲ ਸੀ, ਇਹਦੇ 'ਚ ਵੀ ਮੰਨ ਲਓ ਦੋਸਤੋ ਬੜੀ ਪਬਲਿਕ ਲਾਈਕ ਕਰਦੀ ਸੀ, ਪਰ ਮੈਂ ਨਹੀਂ ਇੱਥੇ ਗਿਆ ਕਿਉਂਕਿ ਮੈਨੂੰ ਥੋੜ੍ਹੀ ਜਿਹੀ ਪ੍ਰੋਬਲਮ ਆ ਜਾਂਦੀ ਆ। ਅਤੇ ਬਾਕੀ ਇੱਕ ਲਾਸਟ 'ਚ ਤੁਹਾਨੂੰ ਦਿਖਾਉਣੇ ਆ, ਉਹ ਵੀ ਮੈਂ ਬਹੁਤ ਇੰਜੋਏ ਕੀਤਾ ਉਹਦੇ ਉੱਪਰ ਵੀ ਬੈਠ ਕੇ। ਪਰ ਆਹ ਦੇਖ ਸਕਦੇ ਤੁਸੀਂ, ਇਹ ਇਹਦੇ ਵਿੱਚ ਵੀ ਬੈਠ ਕੇ ਇੱਕ ਵਾਰੀ ਤਾਂ ਜਿਵੇਂ ਰੱਬ ਚੇਤੇ ਆ ਜਾਂਦਾ ਜਦੋਂ ਉਹ ਸਪੀਡ ਉਹਦੀ ਜ਼ਿਆਦਾ ਕਰਦੇ ਆ। ਬਾਹਲੀ ਵਧੀਆ ਲੱਗੀ ਗੇਮ। ਬਾਕੀ ਚਲੋ, ਬਾਕੀ ਜਿਹੜਾ ਬੰਦਾ ਫਿਟਨੈਸ ਆ ਮੇਨ, ਮੈਂ ਤਾਂ ਇਹੀ ਚੀਜ਼ ਦੇਖੀ ਕਿ ਵਧੀਆ ਬੰਦਾ ਜਿਹੜਾ ਫਿੱਟ ਆ ਉਹੀ ਮੰਨ ਲਓ ਇੱਦਾਂ ਦੇ ਇੰਜੋਏ ਕਰਨੇ ਚਾਹੀਦੇ ਆ। ਜਿਹੜਾ ਮੰਨ ਲਓ ਕੋਈ ਫਿਜ਼ੀਕਲੀ ਕੋਈ ਪ੍ਰੋਬਲਮ ਆ, ਉਹ ਨਹੀਂ ਇੱਦਾਂ ਦੇ ਚੱਕਰ 'ਚ ਪੈਣਾ ਚਾਹੀਦਾ, ਕਿਉਂਕਿ ਬੋਡੀ ਤੁਹਾਡੀ ਜੇ ਤੁਹਾਡਾ ਸਾਥ ਹੀ ਨਹੀਂ ਦਿੰਦੀ ਤਾਂ ਫਿਰ ਦੋਸਤੋ ਗੱਲ ਸਹੀ ਨਹੀਂ। ਬਾਕੀ ਮੈਂ ਤਾਂ ਦੋਸਤੋ ਪੂਰਾ ਇੰਜੋਏ ਕੀਤਾ, ਬਾਕੀ ਤੁਸੀਂ ਇੰਜੋਏ ਕੀਤਾ, ਵੀਡੀਓ ਦੇਖੀ ਤਾਂ ਜ਼ਰੂਰ ਕਮੈਂਟ ਕਰਿਓ। ਬਾਕੀ ਮੈਂ ਇੱਕ ਤੁਹਾਡੇ ਅੱਗੇ ਫੇਰ ਹੱਥ ਬੰਨ੍ਹ ਕੇ ਭੈਣਾਂ ਭਰਾਵਾਂ ਅੱਗੇ ਰਿਕੁਐਸਟ ਕਰਦਾ ਹਾਂ ਕਿ ਜਿਹੜੇ ਮੇਰੇ ਵੀਰ ਮੇਰੇ ਚੈਨਲ 'ਤੇ ਨਵੇਂ ਆਏ ਆ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿਹੜੇ ਮੇਰੇ ਵੀਰ ਮੰਨ ਲਓ ਮੈਨੂੰ ਅੱਗੇ ਹੀ ਮੰਨ ਲਓ ਸਬਸਕ੍ਰਾਈਬ ਕੀਤਾ ਹੋਇਆ, ਮੇਰੇ ਚੈਨਲ ਨੂੰ ਫੋਲੋ ਕੀਤਾ ਹੋਇਆ, ਤਾਂ ਉਹ ਦੋਸਤੋ ਮੇਰੀਆਂ ਵੀਡੀਓ ਨੂੰ ਪਲੀਜ਼ ਸ਼ੇਅਰ ਕਰ ਦਿਆ ਕਰੋ, ਤਾਂ ਜੋ ਕਿ ਵੱਖੋ ਵੱਖਰੇ ਰੰਗ ਤੁਹਾਨੂੰ ਦਿਖਾਉਂਦੇ ਰਹਿੰਦਾ ਆ। ਬਸ ਥੋੜ੍ਹੀ ਟਾਈਮ ਆ ਦੋਸਤੋ, ਫਿਰ ਤੁਹਾਡੇ ਰੂਬਰੂ ਫਿਰ ਨੀਲੀ ਰਾਵੀ ਦੇ ਨਗੀਨੇ ਲੈ ਕੇ ਹਾਜ਼ਰ ਹੋਵਾਂਗੇ। ਅਤੇ ਕੁਛ ਆਹ ਦੇਖੋ, ਇਹ ਆਹ ਜਿਹੜਾ ਹੁਣ ਭੂੜਾ ਚੱਲ ਪਿਆ, ਇਹ ਵੇਖਿਓ ਦੋਸਤੋ ਕੀ ਬਣਨਾ, ਇਹ ਨੇਰੀਆਂ ਲਿਆਉਣ ਵਾਲਾ ਭੂੜਾ ਆ। ਬਾਕੀ ਚਲੋ ਵਧੀਆ ਲੱਗਾ ਮੈਨੂੰ ਵੀ। ਅਤੇ ਮੈਂ ਫੇਰ ਇੱਕ ਵਾਰ ਲਾਸਟ ਤੋਂ ਇਹੀ ਤੁਹਾਡੇ ਅੱਗੇ ਰਿਕੁਐਸਟ ਕਰਦਾ ਹਾਂ ਕਿ ਜਿਹੜੇ ਮੇਰੇ ਵੀਰ ਚੈਨਲ 'ਤੇ ਨਵੇਂ ਆਏ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਫੇਸਬੁੱਕ ਪੇਜ ਨੂੰ ਲਾਈਕ ਫੋਲੋ ਕਰ ਲਓ। ਅਤੇ ਮੇਰੀ ਜੇ ਵੀਡੀਓ ਤੁਹਾਨੂੰ ਪਸੰਦ ਲੱਗਦੀ ਆ ਤਾਂ ਇਹਨੂੰ ਸ਼ੇਅਰ ਕਰ ਦਿਓ। ਜੇ ਕੋਈ ਕਮੀ ਪੇਸ਼ੀ ਹੁੰਦੀ ਆ ਤਾਂ ਦੋਸਤੋ ਇਨਸਾਨ ਸਾਰੀ ਉਮਰ ਸਿੱਖਦਾ ਹੀ ਰਹਿੰਦਾ ਆ, ਇਸ ਕਰਕੇ ਪਲੀਜ਼ ਮੈਨੂੰ ਦੱਸ ਦਿਆ ਕਰੋ ਕਿ ਬ੍ਰਦਰ ਆਹ ਕਮੀ ਆ, ਇਹਨੂੰ ਦੂਰ ਕਰੋ। ਸੋ ਮੈਂ ਤੁਹਾਡੇ ਨਾਲ ਪ੍ਰੋਮਿਸ ਕਰਦਾ ਕਿ ਮੈਂ ਤੁਹਾਡਾ ਕਿਹਾ ਸਿਰ ਮੱਥੇ ਕਬੂਲ ਕਰੂੰਗਾ। ਸੋ ਧੰਨਵਾਦ, ਚੜ੍ਹਦੀ ਕਲਾ 'ਚ ਰੱਖੇ ਪਰਮਾਤਮਾ, ਅਤੇ ਮਿਲਦੇ ਹਾਂ ਬਹੁਤ ਜਲਦ ਇੱਕ ਨਵੀਂ ਅਪਡੇਟ ਲੈ ਕੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।